ਗੁਆਂਢੀ ਸੂਬੇ ਰਾਜਸਥਾਨ ਦੇ ਜੋਧਪੁਰ ਸ਼ਹਿਰ ਵਿਖੇ ਫਿਰਕੂ ਤਣਾਅ ਬਣ ਗਿਆ। ਲੰਘੇ ਕੱਲ੍ਹ ਉੱਥੇ ਹੋਈ ਫਿਰਕੂ ਹਿੰਸਾ ਕਾਰਨ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਇਸ ਦਰਮਿਆਨ ਦੋ ਧੜਿਆਂ ਦੇ ਮੈਂਬਰਾਂ ਨੇ ਵਾਹਨਾਂ ਦੀ ਭੰਨਤੋੜ ਕੀਤੀ ਅਤੇ ਦੁਕਾਨਾਂ ਨੂੰ ਅੱਗ ਲਾ ਦਿੱਤੀ। ਜੋਧਪੁਰ ਪੱਛਮੀ ਦੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੂਰ ਸਾਗਰ ਖੇਤਰ ਵਿੱਚ ਰਾਜਾ ਰਾਮ ਵਿਚਲੀ ਈਦਗਾਹ ਦੇ ਪਿਛਲੇ ਪਾਸੇ ਜਦੋਂ ਗੇਟ ਦੀ ਉਸਾਰੀ ਸ਼ੁਰੂ ਹੋਈ ਤਾਂ ਦੋ ਧੜਿਆਂ ਦਰਮਿਆਨ ਹਿੰਸਾ ਭੜਕ ਗਈ। ਇਸ ਖੇਤਰ ਵਿੱਚ ਰਹਿਣ ਵਾਲੇ ਲੋਕਾਂ ਨੇ ਇਸ ਉਸਾਰੀ ਦਾ ਇਹ ਕਹਿ ਕੇ ਵਿਰੋਧ ਕੀਤਾ ਸੀ ਕਿ ਇਸ ਉਸਾਰੀ ਨਾਲ ਖੇਤਰ ਵਿੱਚ ਲੋਕਾਂ ਦੀ ਆਵਾਜਾਈ ਅਤੇ ਭੀੜ ਵਧੇਗੀ। ਪੁਲਿਸ ਮੁਤਾਬਕ ਜਦੋਂ ਉਸਾਰੀ ਸ਼ੁਰੂ ਹੋਈ ਤਾਂ ਮੁਹੱਲਾ ਵਾਸੀਆਂ ਨੇ ਵਿਰੋਧ ਕਰਦਿਆਂ ਪੱਥਰਬਾਜ਼ੀ ਕੀਤੀ, ਜਿਸ ਤੋਂ ਬਾਅਦ ਅੱਗ ਲੱਗਣ ਦੀਆਂ ਘਟਨਾਵਾਂ ਵੀ ਵਾਪਰੀਆਂ। ਉੱਥੋਂ ਦੇ ਪੁਲਿਸ ਕਮਿਸ਼ਨਰ ਦਾ ਦੱਸਣਾ ਹੈ ਕਿ ਹਾਲਾਤ ਇਸ ਵੇਲੇ ਕਾਬੂ ਹੇਠ ਨੇ ਅਤੇ ਪੂਰੇ ਖੇਤਰ ਵਿੱਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ। ਇਸ ਸਮੁੱਚੇ ਇਲਾਕੇ ਵਿੱਚ ਦਫਾ ਇੱਕ ਸੌ ਚੁਤਾਲੀ ਵੀ ਲਾ ਦਿੱਤੀ ਗਈ ਹੈ ਅਤੇ ਪੁਲਿਸ ਨੇ ਹੁਣ ਤੱਕ ਇਸ ਸਮੁੱਚੇ ਘਟਨਾਕ੍ਰਮ ਨੂੰ ਲੈ ਕੇ ਇਕਵੰਜਾ ਜਣਿਆਂ ਨੂੰ ਹਿਰਾਸਤ ਵਿੱਚ ਵੀ ਲਿਆ ਹੈ।